ਸੀਸੀਟੀਵੀ ਦੇਖਦੇ ਪਏ ਉਹ ਪ੍ਰਤਾਪ ਨਗਰ ਅੰਮ੍ਰਿਤਸਰ ਦੇ ਪ੍ਰਤਾਪ ਨਗਰ ਦੀ ਸੀਸੀਟੀਵੀ ਆ ਦੇਖ ਸਕਦੇ ਹੋ ਕਿਸ ਤਰ੍ਹਾਂ ਘਰ ਦੇ ਅੰਦਰ ਇੱਕ ਚੋਰ ਦਾਖਲ ਹੁੰਦਾ ਤੇ ਲੱਖਾਂ ਰੁਪਏ ਦੀ ਜਿਹੜੀ ਉੱਥੋਂ ਚੋਰੀ ਕਰਕੇ ਫਰਾਰ ਹੋ ਜਾਂਦਾ ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਸਾਡੇ ਕਿਸੇ ਰਿਸ਼ਤੇਦਾਰ ਦੀ ਮੌਤ ਹੋ ਗਈ ਸੀ ਉੱਥੇ ਹੀ ਸੰਸਕਾਰ ਤੇ ਜਾਂਦੇ ਆ ਮਗਰੋਂ ਚੋਰ ਆਂਦਾ 3 ਵਜੇ ਦਾ ਕਰੀਬ ਦਾ ਟਾਈਮ ਹੈ ਚੋਰ ਆਂਦਾ ਅੰਦਰ ਜਾਂਦਾ ਘਰ ਦੀਆਂ ਜਿਹੜੇ ਅੰਦਰ ਦੇ ਤਾਲੇ ਤੋੜਦਾ ਗ੍ਰਿੱਲਾ ਤੋੜਦਾ ਦੇਖ ਸਕਦੇ ਹੋ ਕਿਸ ਤਰ੍ਹਾਂ ਉਹ ਚੋਰੀ ਕਰਕੇ ਹਥੋਂ نیچے ਬੈਠਾ ਦੇਖ ਸਕਦੇ ਹੋ ਨੌਜਵਾਨ ਚੋਰ ਤੇ ਹਥੋਂ ਹੁਣੇ ਕੰਦ ਟੱਪ ਕੇ ਤੋਂ ਫਰਾਰ ਹੋ ਜਾਏਗਾ ਪਰਿਵਾਰਿਕ ਮੈਂਬਰਾਂ ਨੇ ਕਿਹਾ ਕਿ ਘੱਟ ਤੋਂ ਘੱਟ 70 ਲੱਖ ਰੁਪਏ ਦਾ ਜਿਹੜਾ ਸੋਨਾ ਸੀ ਉਹ ਸੋਨਾ ਜਿਹੜਾ ਹਥੋਂ ਚੋਰੀ ਕਰਕੇ ਦੇਖ ਸਕਦੇ ਹੋ ਨੌਜਵਾਨ ਕਿਸ ਤਰ੍ਹਾਂ ਹਥੋਂ ਕੰਦ ਟੱਪ ਕੇ ਫਰਾਰ ਹੋ ਰਿਹਾ ਨਾਮ ਦੱਸੋ ਕਿੱਥੋਂ ਦੇ ਆਨ ਵਾਲੇ ਤੇ ਕੀ ਗੱਲ ਹੈ ਜੀ ਹਾਂਜੀ ਮੇਰਾ ਨਾਮ ਹਰਚਰਨ ਸਿੰਘ ਹੈ ਜੀ ਮੈਂ ਪ੍ਰਤਾਪ ਨਗਰ ਦਾ ਰਹਿਣ ਵਾਲਾ ਜੀ ਇਹ 581 ਦਾ ਹਾਂਜੀ ਕੀ ਗੱਲ ਹੈ ਜੀ ਸਰ ਕੀ ਗੱਲ ਹੈ ਜੀ ਗੱਲ ਇਦਾਂ ਹੀ ਹੈ ਸੰਸਕਾਰ ਤੇ ਗਿਆ ਸੀ ਮੇਰੇ ਸਾਨੂੰ ਜਿਆਦਾ ਦੇ ਫਾਦਰ ਸਭ ਹੋ ਗਏ ਸੀ ਸਿੱਖ ਤੇ ਉੱਥੇ ਗਿਆ ਤੇ ਆਂਦਿਆਂ ਨੂੰ ਵੇਖਿਆ ਤੇ ਤਾਲੇ ਤੁਲੇ ਟੁੱਟੋਏ ਸਾਰੇ ਚੋਰੀ ਹੋ ਗਈ ਬੜੀ ਹਾਂਜੀ ਸਾਰਾ ਕੁਝ ਜੀ ਕਿੰਨੇ ਵਜੇ ਦਾ ਪੰਕਟਾਈਂ ਸੀ ਆਈਡੀਆ 3 ਵਜੇ ਦਾ ਟਾਈਮ ਹੈਗਾ ਜੀ ਫਿਰ ਕੀ ਕੀ ਚੋਰੀ ਹੋ ਗਈ ਅਜੇ ਮੇਰਾ ਟੀਲੀਆਂ ਕੋਕਿਆਂ ਦਾ ਕੰਮ ਲੱਗਾ ਬਾਹਰ ਦਾ ਕਿਉਂਕਿ ਸਾਰਾ ਸਮਾਨ ਗਾਇਬ ਹੋ ਗਿਆ ਹੈ। ਕਿੰਨੇ ਕੁ ਤੁਹਾਨੂੰ ਨੁਕਸਾਨ ਆਇਆ ਭਜੀ? ਆਇਆ 70 ਲੱਖ ਦਾ ਆਇਆ ਨੁਕਸਾਨ। ਸਰ ਜਿਹਨਾਂ ਚੋਰੀ ਕੀਤੇ ਕਿਹੜੀ ਜਗ੍ਹਾ ਤੋਂ ਆਇਆ ਸੀ? ਉਹ ਘਰ ਕੋਈ ਹੈਗਾ ਸੀ ਉਸ ਟਾਈਮ ਤੇ ਕਿ ਨਹੀਂ? ਨਹੀਂ ਘਰ ਕੋਈ ਨਹੀਂ ਆਇਆ ਜੀ। ਸਰ ਤਾਲਾ ਤੋੜ ਕੇ ਗਏ ਕਿ ਤਾਲਾ ਤੋੜ ਕੇ ਸਾਰਾ ਕੁਝ ਤੋੜ ਕੇ ਲੈ ਗਏ ਸਰ। ਹਾਂ। ਸਰ ਜਿਹੜੀਆਂ ਗਰੇਲਾਂ ਵਗੈਰਾ ਜਿਹੜੀਆਂ ਸੀ। ਹਾਂ ਗਰੇਲਾਂ ਵੀ ਸਾਰੀਆਂ ਤੋੜ ਗਏ ਸੀ ਸੀਸੀਓ ਉਹ ਵੀ ਲੈ ਗਏ ਉਹ ਕਿ ਡੀਵੀਆਰ ਵੀ ਲੈ ਗਏ ਸਾਰਾ। ਉਸ ਤਰ੍ਹਾਂ ਕੈਮਰੇ ਵੀ ਚਾਏ। ਹਾਂ ਕੈਮਰੇ ਚ ਆਇਆ ਇੱਕ ਬੰਦਾ ਆਇਆ ਇੱਕ। ਹਾਂ ਜੀ। ਹਾਂ ਜੀ। ਉਹ ਸ਼ੌਂਦਾ ਪਿਆ। ਕਿੰਨੇ ਕੁ ਵੇਰਾਂ ਹ ਅੱਜ 3:00 ਵਜੇ ਦਾ ਰਿਆ ਤੇ ਇਸ ਵਾਰੇ ਸਰ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਹਾਂ ਹਾਂ ਪੁਲਿਸ ਨੂੰ ਕੰਪਲੇਨ ਕਰ ਦਿੱਤੀ ਸੀ ਮੋਕੇ ਤੇ ਪੁਲਿਸ ਪਹੁੰਚ ਗਈ ਸੀ ਆ ਆ ਗਈ ਹਾਂਜੀ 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 ਕੀ ਮੰਗ ਕਰਦੇ ਪ੍ਰਸ਼ਾਸਨ ਕੋਲ ਦੀ ਪ੍ਰਸ਼ਾਸਨ ਕੋਲ ਹੀ ਹੋਵੇ ਕੀਤਾ ਜਾਵੇ ਪਤਾ ਕੀਤਾ ਜਾਵੇ ਮੇਰੇ ਮਾਰਾ ਬੰਦਾ ਹਾਂਜੀ ਮੈਂ ਤੁਹਾਡਾ ਕੰਮ ਹੈ ਮਾਲ ਜਬ ਤੱਕ ਰਹਿ ਜਾ। ਹਾਂ ਦੋਸਤੋ ਅੱਗੇ ਮੇਰਾ ਨਾਮ ਸਰਬਜੀਤ ਕੌਰ ਹੈ। ਹਾਂਜੀ ਕਿਪੋ ਮੇਰਾ ਨਾਮ ਉਹ ਤੇ ਕੀ ਕਿਹੜਾ ਇਲਾਕਾ ਤੋਂ ਗੱਲ ਹੈ? ਹਾਂਜੀ ਪਟਾਪ ਨਗਰ ਦੇ ਰਹਿਣ ਵਾਲੇ ਹਾਂ। ਹਾਂਜੀ ਕੀ ਗੱਲ ਅਜ ਮਨ ਹੋਈ? ਆਜ ਉਸੇ ਕਰੋਗਾ ਜੇ ਤੋ 3 ਵਜੇ ਦਾ ਮਤਲਬ ਕੀ ਟਾਈਮ ਸੀਗਾ ਜਦੋਂ ਇਹ ਬਾਹਰ ਤਾਂ ਸੀ ਸਾਡੇ ਨਾਲ। ਅਸੀਂ 3:30 ਪੌਣੇ 4 ਦੇ ਵਿੱਚ ਘਰ ਆ ਗਏ ਆ। ਆਰਦਨ ਨੂੰ ਵੇਖਿਆ ਤੇ ਉਹ ਬਾਹਰ ਤਵੇ ਸੀਗਾ। ਹਾਂਜੀ ਅਸੀਂ ਅੰਦਰ ਨੂੰ ਆਏ ਆ ਤੇ ਗ੍ਰਿਲ ਪਾਰੀ ਦੀ ਟੁੱਪੀ ਪਈ ਸੀ। ਫੇਰ ਜਿਹੜਾ ਆਪਣਾ ਲੋਕ ਖੋਲਿਆ ਜਰਾ ਜਰਾ ਅੰਦਰ ਗਏ ਤੇ ਅੰਦਰ ਸਾਰਾ ਸਾਡੇ ਲਮਾਰੀਆਂ ਫੁੱਲੀਆਂ ਸਾਰਾ ਸਾਰਾ ਸੋਨੇ ਦਾ ਸਮਾਨ ਸਾਰਾ ਲੈ ਗਏ ਕੱਢ ਕੇ ਕੈਸ਼ ਵੀ ਹੈਗਾ ਸੀ ਤੇ ਕੋਈ ਸੀਸੀਟੀਵੀ ਕੈਮਰੇ ਵਿੱਚ ਆਇਆ ਕੋਈ ਨੂੰ ਹਾਂਜੀ ਉਹਦੀ ਫੇਸ ਆ ਗਿਆ ਰਿਕਵਰ ਹੋ ਗਿਆ ਫੇਸ ਉਹਦਾ ਮੋਕੇ ਤੇ ਪੁਲੀਸ ਪਹੁੰਚੀ ਸੀ ਹਾਂਜੀ ਮੈਂ ਤੇਰੇ ਪੁਲਿਸ ਪਹੁੰਚ ਕੇ ਉਹਨਾਂ ਨੇ ਪ੍ਰਕਿਰਿਆ ਵਈ ਸ਼ੁਰੂ ਕੀਤੀ ਹੈ ਮੰਗ ਕਰਦੇ ਪ੍ਰਸ਼ਾਸਨ ਕੋਲ ਪ੍ਰਸ਼ਾਸਨ ਕੋਲ ਮੰਗ ਕਰਦੇ ਸਾਡਾ ਸਾਰਾ ਜਾਨ ਨੁਕਸਾਨ ਹੋਇਆ ਹੈ ਸਾਰਾ ਸੱਟ ਵਾਪਸ ਜਲਦੀ ਤੋਂ ਜਲਦੀ ਮਿਲ ਜਾਏ ਜਿਹੜੇ ਜਿਹੜੇ ਸੀਸੀਟੀਵੀ ਕੈਮਰਾ ਵਿੱਚ ਆਈ ਕੋਈ ਨੋਜਵਾਂ ਸੀ ਜਾਂ ਦੋ ਜਿਆਦਾ ਸੀ ਉਹ ਇੱਕ ਦੀ ਸ਼ਕਲ ਇੱਕੋ ਹੀ ਨਜ਼ਰ ਆਇਆ ਹੈ ਕੈਮਰੇ ਦੇ ਵਿੱਚ ਪ੍ਰਤਾਪਨਗਰ ਦੇ ਵਿੱਚ ਚੋਰੀ ਹੋਈ ਘਰ ਦੇ ਵਿੱਚ ਕੀ ਸਰਸਰਾ ਮੰਗਦਾ ਏ ਸਾਨੂੰ ਇਨਫੋਰਮੇਸ਼ਨ ਆਈ ਸੀਗੀ 112 ਤੇ ਕਿ ਇੱਥੇ ਘਰ ਹੈ ਉਹਦੇ ਬੰਦੇ ਕਿਸੇ ਸੰਸਕਾਰ ਤੇ ਗਏ ਹੋਏ ਸੀਗੇ ਤੇ ਮ 3 ਵਜੇ ਦੇ ਆਸ-ਪਾਸ ਤੇ ਉੱਥੋਂ ਪਿੱਛੇ ਤੋਂ ਕੋਈ ਬੰਦਾ ਆ ਕੇ ਇਹਨਾਂ ਦੇ ਘਰ ਤੋਂ ਚੋਰੀ ਕਰਕੇ ਲੈ ਗਿਆ ਤੇ ਸਾਡੀ ਟੀਮ ਮੌਕੇ ਤੇ ਪਹੁੰਚੀ ਹੈ ਤੇ ਅਸੀਂ ਆਸ-ਪਾਸ ਦੇ ਏਰੀਏ ਨੂੰ ਦੇਖ ਰਹੇ ਹਾਂ ਕੈਮਰੇ ਦੇਖ ਰਹੇ ਹਾਂ ਤੇ ਅੱਗੇ ਕੋਈ ਇਨਫੋਰਮੇਸ਼ਨ ਹੋਵੇਗੀ ਤਾਂ ਤੁਹਾਨੂੰ ਦੱਸਾਂਗੇ ਸਰ ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ ਹਾਂਜੀ ਇੱਕ ਬੰਦਾ ਆਇਆ ਜੀ ਹੈ ਉਹਨੂੰ ਆਈਡੈਂਟੀਫਿਕੇਸ਼ਨ ਚੱਲ ਰਹੀ ਹੈ ਤੇ ਕੈਮਰੇ ਫੋਲੋ ਅਪ ਕਰ ਰਹੇ ਆ ਤੇ ਜਦੋਂ ਸਬਸਟੈਂਸ਼ੀਅਲ ਇਨਫੋਰਮੇਸ਼ਨ ਆਉਗੀ ਤਾਂ ਅਸੀਂ ਦੱਸ ਦਿਆਂਗੇ ਸਰ ਕੋ ਮਕਾਨ ਮਾਲਕ ਨੇ ਦੱਸਿਆ ਕਿ ਕਿੰਨੇ ਕੁ ਦਾ ਨੁਕਸਾਨ ਕੀ ਕੀ ਲੈ ਕੇ ਗਿਆ ਕੋਈ ਉਹਨੇ ਉਹਨਾਂ ਦਾ ਐਸਟੀਮੇਟਡ ਪੂਰਾ ਐਗ ਉਹਨਾਂ ਦਾ ਮਤਲਬ ਉਹ ਆਪਣੇ ਸਾਰੇ ਜਿਹੜੇ ਵੀ ਹੈ ਉਹ ਚੀਜ਼ਾਂ ਦੇਖ ਰਹੇ ਨੇ ਆਪਣੀ ਪਾਰਟੀ ਉੱਤੇ ਐਫਆਈਆਰ ਦਰਜ ਕਰ ਰਹੀ ਹੈ ਜੀ ਤਾਂ ਜਦ ਵੀ ਇਹ ਕਨਫਰਮ ਹੋ ਜਾਏਗਾ ਤਾਂ ਉਸ ਨੂੰ ਦੱਸ ਦੇਾਂਗੇ ਸੀਸੀਟੀਵੀ ਦੇ ਦੇ ਪਏ ਉਹ ਪ੍ਰਤਾਪ ਨਗਰ ਅੰਮ੍ਰਿਤਸਰ ਦੇ ਪ੍ਰਤਾਪ ਨਗਰ ਦੀ ਸੀਸੀਟੀਵੀ ਆ ਦੇਖ ਸਕਦੇ ਹੋ ਕਿਸ ਤਰ੍ਹਾਂ ਘਾਰ ਦੇ ਅੰਦਰ ਇੱਕ ਚੋਰ ਦਾਖਲ ਹੁੰਦਾ ਤੇ ਲੱਖਾਂ ਰੁਪਏ ਦੀ ਜਿਹੜੀ